ਤੋਂ ਪਹੁੰਚੇ ਬਹੁਤ ਹੀ ਸਤਿਕਾਰਯੋਗ ਭਰਾਵੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਇਸ ਤਾਕਤ ਨੇ ਪੰਜਾਬ ਦੀ ਉਸ ਭਗਵੰਤ ਮਾਨ ਦੀ ਹੰਕਾਰੀ ਹਕੂਮਤ ਨੂੰ ਇਹ ਸੰਕੇਤ ਦੇ ਦਿੱਤਾ ਕਿ ਜਿਹੜੀਆਂ ਤੁਸੀਂ ਮਨ ਘੜਤ ਸਟੋਰੀਆਂ ਘੜ ਕੇ ਭਾਨਾ ਸਿੱਧੂ ਨੂੰ ਜਾਂ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਸਾਡੇ ਪੰਜਾਬ ਦੇ ਭਰਾ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਆ, ਇਸ ਤੋਂ ਪਹਿਲਾਂ ਵੀ ਅਸੀਂ ਇਹ ਸਮਝਦੇ ਹਾਂ ਵੀ ਤੇਰੀ ਇਹ ਬਦਲਾ ਲਊ ਨੀਤੀ ਦੀ ਕਾਰਵਾਈ ਹੈ ਜਿਹੜੀ, ਉਹ ਅਤੀ ਨਿੰਦਣਯੋਗ ਹੈ। ਇਹਦਾ ਪੰਜਾਬ ਦੇ ਲੋਕ, ਦੁਨੀਆ ਦੇ ਲੋਕ ਵਿਰੋਧ ਕਰ ਰਹੇ ਹੈ। ਅਸੀਂ ਅੱਜ ਦੇ ਇਸ ਇਕੱਠ ਦੇ ਵਿੱਚੋਂ ਪੰਜਾਬ ਦੀ ਉਸ ਹੰਕਾਰੀ ਸਰਕਾਰ ਨੂੰ, ਜਿਹਨੇ ਮਨ ਘੜਤ ਕਹਾਣੀਆਂ ਘੜ ਕੇ ਭਾਨਾ ਸਿੱਧੂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ, ਉਹਨੂੰ ਇਹ ਕਹਿਣਾ ਚਾਹੁੰਦੇ ਆ ਕਿ ਡੁੱਲੇ ਬੇਰਾਂ ਦਾ ਹਾਲੇ ਕੁਛ ਨਹੀਂ ਵਿਗੜਿਆ। ਇਹ ਪੰਜਾਬ ਦੀ ਉਹ ਧਰਤੀ ਹੈ ਜਿਹੜੀ ਧਰਤੀ ਨੇ ਕਦੇ ਵੀ ਜ਼ਬਰ ਦੇ ਮੂਹਰੇ ਸਿਰ ਨਹੀਂ ਝੁਕਾਇਆ, ਟੂਣੇ ਤੇ ਚੌਣੇ ਹੋ ਕੇ ਮੈਦਾਨ 'ਚ ਆਏ ਹੈ। ਸੋ ਇਸ ਲੜਾਈ ਨੂੰ ਲੰਬੇ ਤਕੜੇ ਸੰਘਰਸ਼ ਲੜ ਕੇ ਲੜਨਾ ਪੈਣਾ ਵੀਰੋ, ਕਿਉਂਕਿ ਪੰਜਾਬ ਦੀ ਜਵਾਨੀ ਸਮੇਂ-ਸਮੇਂ ਦੀਆਂ ਹਕੂਮਤਾਂ ਨੇ ਕੁਰਾਹੇ ਪਾਈ ਹੈ, ਜੇਲ੍ਹਾਂ ਦੇ ਵਿੱਚ ਡੱਕੀ ਹੈ। ਲੋੜ ਹੈ ਸਾਨੂੰ ਇਸ ਨੂੰ ਬਚਾਉਣ ਦੀ ਤੇ ਨਾਲ ਲੋੜ ਹੈ ਕਿਸਾਨੀ ਨੂੰ ਬਚਾਉਣ ਦੀ। ਸੋ ਕਿਸਾਨੀ ਨੂੰ ਬਚਾਉਣ ਦਾ ਐਲਾਨ 13 ਫਰਵਰੀ ਦਾ ਦਿੱਲੀ ਕੂਚ ਕਰੋ ਦਾ ਜਿਹੜਾ ਕੀਤਾ ਹੋਇਆ ਹੈ, ਉਸ ਨੂੰ ਇਸ ਘੁਮਾ ਕੇ ਮੋਦੀ ਦੇ ਪੱਖ 'ਚ ਪੰਜਾਬ ਦਾ ਮੁੱਖ ਮੰਤਰੀ ਕਰਨਾ ਚਾਹੁੰਦਾ ਹੈ। ਸੋ ਇਹ ਕਾਮਯਾਬ ਨਹੀਂ ਹੋਣ ਦੇਵਾਂਗੇ ਤੇ ਤਕੜੇ ਹੋ ਕੇ ਆਉਂਦੇ ਦਿਨਾਂ ਦੇ ਵਿੱਚ ਅਸੀਂ ਆਪਣੀ ਜਥੇਬੰਦੀ ਵੱਲੋਂ ਡਟ ਕੇ ਤੁਹਾਡਾ ਸਾਥ ਦੇਵਾਂਗੇ, ਭਾਨਾ ਸਿੱਧੂ ਨੂੰ ਜੇਲ੍ਹ ਤੋਂ ਬਾਹਰ ਲੈ ਕੇ ਆਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ
ਬਾਈ ਜੀ ਬਹਿ ਜਾਓ 2 ਮਿੰਟ। ਦੇਖੋ, ਵੱਡੇ ਬੁਲਾਰੇ ਖਹਿਰਾ ਸਾਹਿਬ ਬੈਠੇ ਨੇ, ਲੱਖਾ ਸਿੰਘ ਸਿਧਾਣਾ। ਪਹਿਲੀ ਮੈਂ ਗੱਲ ਦੱਸ ਦੇਵਾਂ, ਖਹਿਰਾ ਸਾਹਿਬ ਉਹ ਇਨਸਾਨ ਹੈ ਜਿਹੜਾ ਅੱਜ ਤੱਕ ਇਸ ਜ਼ਬਰ ਜ਼ੁਲਮ ਦੇ ਵਿਰੁੱਧ ਲੜਿਆ ਤੇ ਅੜਿਆ ਖੜਾ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ, ਅਗਲੇ ਬੋਲ ਸੁਖਪਾਲ ਸਿੰਘ ਖਹਿਰਾ, ਉਸ ਤੋਂ ਬਾਅਦ ਲੱਖਾ ਸਿੰਘ ਸਿਧਾਣਾ। ਬਸ ਸਮਾਪਤੀ ਕਰ ਦਾਂਗੇ ਆਪਾਂ। ਬਹਿ ਜਾਓ, 20 ਮਿੰਟ ਦਾ ਸਮਾਂ, ਦੋ ਬੁਲਾਰੇ, ਬਾਈ ਸੁਖਪਾਲ ਸਿੰਘ ਖਹਿਰਾ ਅਤੇ ਬਾਈ ਸਿਧਾਣਾ। ਬਸ ਜੀ ਖਹਿਰਾ ਸਾਹਿਬ।
ਬਹਿ ਜਾਓ, ਬਹਿ ਜਾਓ।
ਬਹਿ ਜਾਓ, ਬਹਿ ਜਾਓ, ਬੋਲਣ ਲੱਗੇ ਨੇ। ਖਹਿਰਾ ਸਾਹਿਬ ਬੋਲਣਗੇ, ਫਿਰ ਲੱਖਾ ਸਿੰਘ ਸਿਧਾਣਾ ਬੋਲੂਗਾ। ਬਹਿ ਜਾਓ ਬਾਈ, ਬਹਿ ਜਾਓ, ਬਾਕੀ ਸਾਰੇ ਬਹਿ ਜਾਓ, ਬਹਿ ਜਾਓ ਬਾਈ, ਬਹਿ ਜਾਓ, ਬਹਿ ਜਾਓ, ਬਹਿ ਜਾਓ ਬਾਈ, ਬਹਿ ਜਾਓ ਥੱਲੇ।
ਬਹਿ ਜਾਓ ਵੀਰੇ।
ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਹੋਏ ਬਹਾਦਰ, ਅਖਲਾਕੀ, ਇਨਸਾਫ ਪਸੰਦ, ਬੇਇਨਸਾਫੀ ਦੇ ਖਿਲਾਫ ਇਸ ਠੰਡ ਦੇ ਵਿੱਚ ਦੂਰ ਦਰਾਡਿਓਂ ਜੋ ਤੁਸੀਂ ਚੱਲ ਕੇ ਆਏ ਹੋ, ਪਹਿਲਾਂ ਫਤਿਹ ਸਵੀਕਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜ਼ੁਲਮ ਦੇ ਖਿਲਾਫ, ਬੇਇਨਸਾਫੀ ਦੇ ਖਿਲਾਫ, ਚਾਹੇ ਉਹ ਕਿਸੇ ਸ਼ਕਲ ਵਿੱਚ ਹੋਵੇ, ਚਾਹੇ ਉਹ ਅੱਜ ਭਾਨੇ ਸਿੱਧੂ ਦੇ ਤਿੰਨ ਪਰਚਿਆਂ ਦੀ ਸ਼ਕਲ ਦੇ ਵਿੱਚ ਹੋਵੇ, ਚਾਹੇ ਉਸ ਤੋਂ ਪਹਿਲਾਂ ਸਾਡੇ ਪੰਜਾਬ ਦੇ ਨੌਜਵਾਨਾਂ ਤੇ NSA ਲਾ ਕੇ ਉਹਨਾਂ ਨੂੰ ਅਸਾਮ ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਣ ਦੇ ਖਿਲਾਫ ਹੋਵੇ, ਚਾਹੇ ਉਸ ਤੋਂ ਪਹਿਲਾਂ ਝੂਠੇ ਪਰਚੇ, ਪੁਲਿਸ ਦਾ ਦੁਰਇਸਤੇਮਾਲ, ਸਾਰੀ ਸਰਕਾਰੀ ਅਮਲੇ ਦਾ ਜ਼ਾਤੀ ਤੌਰ ਤੇ ਆਪਣੇ ਵਿਰੋਧੀਆਂ ਦੇ ਖਿਲਾਫ ਕਿੜ ਕੱਢਣ ਦਾ ਹੋਵੇ, ਪੰਜਾਬ ਦੇ ਬਹਾਦਰ ਲੋਕਾਂ ਨੇ ਹਮੇਸ਼ਾ ਆਵਾਜ਼ ਉਠਾਈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਭਗਵੰਤ, ਮੈਨੂੰ ਲੱਗਦਾ ਕਿ ਇਹ ਬਿਲਕੁਲ ਕੋਰਾ ਵਾ ਇਤਿਹਾਸ ਤੋਂ ਪੰਜਾਬ ਤੋਂ, ਕਿਉਂਕਿ ਜਿਹੜੇ ਵੀ ਬੰਦੇ ਨੇ ਪੰਜਾਬ ਦਾ ਇਤਿਹਾਸ ਪੜ੍ਹਿਆ ਹੋਊਗਾ ਜਾਂ ਜਾਣਕਾਰੀ ਰੱਖਦਾ ਹੋਊਗਾ, ਉਹ ਫਿਰ ਆਪਣੇ ਹੀ ਲੋਕਾਂ ਤੇ, ਪੰਜਾਬੀਆਂ ਤੇ ਤੇ ਸਿੱਖਾਂ ਤੇ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਜ਼ੁਲਮ ਨਾ ਢਾਉਂਦਾ। ਪੰਜਾਬ ਦੇ ਬਹਾਦਰ ਲੋਕਾਂ ਨੇ ਸਦੀਆਂ ਤੋਂ ਅਬਦਾਲੀਆਂ ਦਾ, ਦੁਰਾਨੀਆਂ ਦਾ, ਮੁਗਲਾਂ ਦਾ, ਜ਼ਕਰੀਆ ਖਾਨ ਦਾ, ਮੀਰ ਮੰਨੂ ਦਾ ਜ਼ਿਕਰ ਹੋਇਆ ਇੱਥੋਂ, ਵਜ਼ੀਰ ਖਾਨ ਦਾ ਜ਼ਿਕਰ ਹੋਇਆ, ਇੱਥੇ ਘੱਲੂਘਾਰੇ ਹੋਏ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, 35-35 ਹਜ਼ਾਰ, 40-40 ਹਜ਼ਾਰ ਬੱਚੇ ਵੀ ਬਖਸ਼ੇ ਨਹੀਂ ਗਏ, ਔਰਤਾਂ ਬੱਚਿਆਂ ਦੇ ਸਿਰਾਂ ਨੂੰ ਨੇਜ਼ਿਆਂ ਤੇ ਟੰਗ ਕੇ ਕਤਲੋ ਗਾਰਤ ਹੋਈ ਤੇ ਉਹ ਨਹੀਂ ਮੁਕਾ ਸਕੇ ਭਗਵੰਤ। ਆ ਮੀਰ ਮੰਨੂ ਦਾ ਹੁਣੇ ਪੜ੍ਹ ਕੇ ਗਏ ਕੋਟ। ਮੰਨੂ ਸਾਡੀ ਦਾਤਰੀ, ਭਗਵੰਤ ਚੰਗੀ ਤਰ੍ਹਾਂ ਸੁਣ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ, ਅਸੀਂ ਦੂਰ ਸੁਆਏ ਹੋਏ। ਆ ਦੇਖ ਲੈ ਇਕੱਠ ਅੱਜ।
ਭਗਵੰਤ, ਅੱਜ ਇਕੱਠ ਦੇਖ ਲਾ। ਭਗਵਾ ਭਾਨਾ ਸਿੱਧੂ ਅੱਜ ਇੱਕ ਬੇਇਨਸਾਫੀ ਦਾ ਮੁਜੱਸਮਾ ਬਣਾਇਆ ਤੂੰ ਉਸ ਨੂੰ। ਜ਼ਮਾਨਤ ਮਿਲੀ, ਇੱਕ ਹੋਰ ਪਰਚਾ। ਜਦੋਂ ਪਤਾ ਲੱਗਿਆ ਕਿ ਕੋਈ ਇਹਦੇ 'ਚ ਵੀ ਜ਼ਮਾਨਤ ਮਿਲ ਜਾਣੀ ਆ, ਇੱਕ ਅਬੋਹਰ ਦੇ ਵਿੱਚ ਝੂਠਾ ਪਰਚਾ। ਮੈਂ ਇੱਕ ਅੱਜ ਤੁਹਾਡੇ ਕੋਲੋਂ, ਇਸ ਤੋਂ ਪਹਿਲਾਂ ਕਿ ਮੈਂ ਅੱਗੇ ਥੋੜ੍ਹੀ ਜਿਹੀ ਗੱਲ ਕਰਨੀ ਆ, ਮੈਂ ਤੁਹਾਡੇ ਕੋਲੋਂ ਇੱਕ ਮਤਾ ਪਾਸ ਕਰਵਾਉਣਾ ਵਾ, ਕਿਉਂਕਿ ਭਗਵੰਤ ਮਾਨ ਦੋ ਚੀਜ਼ਾਂ, ਦੋ ਫੋਟੋਆਂ ਟੰਗਦਾ ਆਪਣੇ ਪਿੱਛੇ। ਕੇਜਰੀਵਾਲ ਵੀ ਟੰਗਦਾ ਵਾ, ਇੱਕ ਟੰਗਦਾ ਸ਼ਹੀਦ ਭਗਤ ਸਿੰਘ ਜੀ ਦੀ ਔਰ ਇੱਕ ਟੰਗਦਾ ਉਹ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਸਾਡਾ ਸੰਵਿਧਾਨ ਘੜਿਆ। ਦੋਸਤੋ, ਬਹਾਦਰ ਪੰਜਾਬੀਓ, ਕੀ ਕਦੀ ਅਗਰ ਸ਼ਹੀਦ ਭਗਤ ਸਿੰਘ ਜੀਂਦਾ ਹੁੰਦਾ, ਕੀ ਉਸਨੇ ਆ NSA ਤੇ ਟਾਡੇ ਵਰਗੇ ਤੇ ਪੋਟਾ ਵਰਗੇ ਕਾਲੇ ਕਾਨੂੰਨਾਂ ਦਾ ਸਾਥ ਦੇਣਾ ਸੀਗਾ? ਹਰਗਿਜ਼ ਨਹੀਂ। ਜਿਹੜਾ ਆਦਮੀ ਆਪਣੀ ਜਾਨ ਗਵਾ ਗਿਆ ਉਸ ਵਕਤ ਦੇ ਜ਼ੁਲਮ ਦੇ ਖਿਲਾਫ, ਉਸ ਦੀ ਫੋਟੋ ਟੰਗੀ ਹੋਈ ਹੈ। ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਟੰਗੀ ਹੋਈ ਹੈ। ਕੀ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਘੜਿਆ, ਕੀ ਉਹਨਾਂ ਨੇ ਅਧਿਕਾਰ ਦਿੱਤਾ ਵਾ ਕਿ ਭਾਨੇ ਸਿੱਧੂ ਤੇ ਤਿੰਨ ਝੂਠੇ ਪਰਚੇ, ਜੇ ਖਹਿਰੇ ਦੀ ਜ਼ਮਾਨਤ ਹੋਵੇ, ਉਹਦੇ ਤੇ ਇੱਕ ਉਦੋਂ ਤੜਕੇ 2:10 ਤੇ ਇੱਕ ਝੂਠਾ ਪਰਚਾ, ਕਦੀ ਲੱਖੇ ਤੇ ਪਰਚਾ, ਕਦੀ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਚੱਕ ਕੇ NSA ਲਾ ਕੇ ਤੇ ਅਸਾਮ ਦੀਆਂ ਜੇਲ੍ਹਾਂ ਵਿੱਚ। ਸੰਵਿਧਾਨ ਦੇ ਵਿੱਚ ਸਭ ਕੁਝ ਹੈ। ਅਗਰ ਸਾਡੇ ਨੌਜਵਾਨਾਂ ਨੇ ਕੋਈ ਗਲਤੀ ਕੀਤੀ ਹੈ, ਅਜਨਾਲੇ ਥਾਣੇ 'ਚ, ਵੈਸੇ ਤਾਂ ਕਰਦਾ ਸੀ ਉਹ ਪ੍ਰਚਾਰ, ਸਿੱਖੀ ਦਾ ਪ੍ਰਚਾਰ, ਨਸ਼ਿਆਂ ਦਾ ਖਿਲਾਫ ਪ੍ਰਚਾਰ, ਲੇਕਿਨ ਚਲੋ ਮੰਨ ਲਿਆ ਕਿ ਅਜਨਾਲੇ ਵਿੱਚ ਇੱਕ ਝੜਪ ਹੋ ਗਈ, ਤੁਸੀਂ 307 ਲਾਓ, ਤੁਸੀਂ 452 ਲਾਓ, ਤੁਸੀਂ ਉਹਨਾਂ ਦੇ ਪਰਚੇ ਦਰਜ ਕਰਕੇ ਉਹਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖੋ। ਕੀ ਬਾਬਾ ਸਾਹਿਬ ਅੰਬੇਦਕਰ ਨੇ ਇਹ ਤੁਹਾਨੂੰ ਅਧਿਕਾਰ ਦਿੱਤਾ ਸੀ ਇਸ ਸੰਵਿਧਾਨ ਦੇ ਵਿੱਚ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ ਅਸਾਮ ਦੀਆਂ ਜੇਲ੍ਹਾਂ ਵਿੱਚ? ਸੋ ਅੱਜ ਤੁਹਾਡੇ ਦੇਖੋ ਕਿ ਅੱਜ ਇੱਕ ਪੰਜਾਬ ਦਾ ਇਕੱਠ ਹੈ। ਇਸ ਇਕੱਠ ਵਿੱਚ ਸਾਰੀਆਂ ਧਿਰਾਂ, ਸਾਰੀਆਂ ਜਥੇਬੰਦੀਆਂ, ਸਾਰੇ ਵਰਗਾਂ ਦੇ ਲੋਕ। ਮੈਂ ਤੁਹਾਡੇ ਕੋਲ ਅੱਜ ਹੱਥ ਖੜੇ ਕਰਕੇ ਜੈਕਾਰਾ ਛੱਡ ਕੇ ਮਤਾ ਪਾਸ ਕਰਾਉਣਾ ਕਿ ਘੱਟੋ ਘੱਟ ਜੇ ਜ਼ੁਲਮ ਕਰਨਾ, ਕਰ ਤਕੜਾ ਹੋ ਕੇ, ਅਸੀਂ ਝੱਲਾਂਗੇ। ਜੇ ਤੂੰ ਜ਼ੁਲਮ ਕਰਨਾ, ਜਿੰਨਾ ਤੇਰੇ ਕੋਲ ਸਰਕਾਰੀ ਤੰਤਰ ਦਾ ਤੁਸੀਂ ਦੁਰਉਪਯੋਗ ਕਰ ਸਕਦੇ ਆ, ਪਰਚੇ ਕਰ ਸਕਦੇ ਆ, ਜੇਲ੍ਹਾਂ 'ਚ ਸੁੱਟ ਸਕਦੇ ਆ, ਕਰ, ਪਰ ਫਿਰ ਉਹ ਦੋ ਫੋਟੋਆਂ ਪਿੱਛੇ ਲਾ ਦਿਓ। ਜੇ ਸਹਿਮਤ ਹੋ ਕੇ ਹੱਥ ਖੜੇ ਕਰਕੇ ਇਹ ਕਹੋ ਭਗਵੰਤ ਨੂੰ ਕਿ ਅੱਜ ਤੋਂ ਬਾਅਦ ਤੈਨੂੰ ਅਧਿਕਾਰ ਨਹੀਂਗਾ ਕਿ ਤੂੰ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਸਕਦਾ, ਤੈਨੂੰ ਅਧਿਕਾਰ ਨਹੀਂਗਾ ਕਿ ਤੂੰ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾ ਸਕਦਾ। ਜੇ ਸਹਿਮਤ ਹੋ ਤਾਂ ਜੈਕਾਰਾ ਛੱਡੋ, ਬੋਲੇ ਸੋ ਨਿਹਾਲ।
ਆਪਾਂ ਦੇਖਦੇ ਹਾਂ ਭਗਵੰਤ
ਜਿੰਦਾਬਾਦ, ਜਿੰਦਾਬਾਦ।
ਔਰ ਮੈਨੂੰ ਤਾਂ ਨਾ ਇੱਕ ਦਿਨ ਮੈਂ, ਦੋਸਤੋ, ਮੈਂ ਇਨਸਾਨ ਹਾਂ, ਮੈਂ ਰਾਜਨੀਤੀ ਨੂੰ ਧੰਦਾ ਨਹੀਂ ਕਦੀ ਬਣਾਇਆ। ਬਹੁਤੇ ਲੋਕ ਰਾਜਨੀਤੀ ਦਿਮਾਗ ਦੀਆਂ ਚਾਲਾਂ ਨਾਲ ਚੱਲਦੇ ਨੇ। ਮੈਂ ਇੱਕ ਇਮੋਸ਼ਨਲ, ਜਜ਼ਬਾਤੀ, ਜਿਹਦੇ ਬੰਦੇ ਦੇ ਅੰਦਰ ਜਜ਼ਬਾਤ ਹੀ ਨਹੀਂ ਹੈ, ਜਿਹਦੇ ਅੰਦਰ ਦਿਲ ਨਹੀਂ ਧੜਕਦਾ, ਉਹ ਫਿਰ ਮੈਂ ਸਮਝਦਾ ਕਿ ਇਨਸਾਨ ਨਹੀਂਗਾ। ਮੈਨੂੰ ਦੁੱਖ ਹੋਇਆ ਸੁਣ ਕੇ, ਮੈਂ ਲੱਖੇ ਨੂੰ ਫੋਨ ਕੀਤਾ, ਕਿਉਂਕਿ ਮੈਨੂੰ ਸਾਡੀ ਪਾਰਟੀ ਦੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਤੁਹਾਨੂੰ ਪਤਾ ਵਾ ਕਿ ਭਾਨੇ ਸਿੱਧੂ ਨੂੰ ਜਿੱਦਣ ਕੜਕਦੀ ਠੰਡ ਦੇ ਵਿੱਚ ਰਾਤ ਨੂੰ ਉਸ ਨੂੰ ਬਾਹਰ ਲਗਭਗ ਨੰਗਾ ਖੜਾ ਕੀਤਾ ਗਿਆ, ਉਸ ਤੇ ਠੰਡਾ ਪਾਣੀ ਪਾਇਆ ਗਿਆ ਔਰ ਉਹਦੀ ਵੀਡੀਓ ਬਣਾ ਕੇ ਭਗਵੰਤ ਮਾਨ ਨੂੰ ਭੇਜੀ ਗਈ। ਅਗਰ ਉਸਨੇ ਇਹ ਗੁਨਾਹ ਕੀਤਾ ਵਾ ਤੇ ਦੋਸਤੋ, ਇਹ ਗੁਨਾਹ ਕਦੀ ਮਾਫ ਨਹੀਂ ਕੀਤਾ ਜਾ ਸਕਦਾ। ਇਸ ਦਾ ਅਵਸ਼ ਉਸ ਨੂੰ ਉਹਦੀ ਕਚਹਿਰੀ ਵਿੱਚ ਵੀ ਤੇ ਤੁਹਾਡੀ ਕਚਹਿਰੀ ਵਿੱਚ ਵੀ ਉਸ ਨੂੰ ਇਹਦਾ ਜਵਾਬ ਦੇਣਾ ਪਵੇਗਾ ਤੇ ਜਵਾਬ ਆ ਰਿਹਾ ਹੈ ਬਹੁਤ ਜਲਦ 2024 ਦੀਆਂ ਚੋਣਾਂ ਵਿੱਚ। ਆਪਾਂ ਸਾਰੇ ਜਮਹੂਰੀਅਤ 'ਤੇ ਯਕੀਨ ਰੱਖਦੇ ਹਾਂ, ਸਾਡੇ ਕੋਲ ਹੋਰ ਕੋਈ ਰਾਹ ਨਹੀਂਗਾ। ਆਪਾਂ ਜੋਸ਼ ਨੂੰ ਹੋਸ਼ ਦੇ ਨਾਲ ਲੈ ਕੇ ਚੱਲਣਾ ਵਾ। ਸਾਡੀਆਂ ਤਿੰਨ ਪੀੜ੍ਹੀਆਂ ਬਰਬਾਦ ਹੋ ਗਈਆਂ ਇਸ ਆਜ਼ਾਦ ਭਾਰਤ ਦੇ ਵਿੱਚ, ਇਸ ਆਜ਼ਾਦ ਇੰਡੀਆ ਦੇ ਵਿੱਚ। ਇੱਕ ਪੀੜ੍ਹੀ ਸਾਡੀ ਖਾੜਕੂ ਲਹਿਰ ਖਾ ਗਈ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਭਾਈ ਗੁਰਦੇਵ ਸਿੰਘ ਕੌਂਕੇ, ਜਥੇਦਾਰ ਅਕਾਲ ਤਖਤ ਸਾਹਿਬ, 31-32 ਸਾਲ ਹੋ ਗਏ। ਮੈਂ ਉਹਦੇ ਘਰ ਗਿਆ, ਉਹਦਾ ਪੁੱਤਰ, ਉਹਦੇ ਚਿਹਰੇ 32 ਸਾਲ ਬਾਅਦ ਵੀ ਉਹਦੇ ਅੱਖਾਂ ਚੋਂ ਹੰਝੂ ਡਿੱਗਦੇ ਸੀਗੇ ਆਪਣੇ ਪਿਓ ਨੂੰ ਯਾਦ ਕਰਕੇ। 32 ਸਾਲ ਬਾਅਦ ਵੀ। ਇੱਕ ਪੀੜ੍ਹੀ ਝੂਠੇ ਪੁਲਿਸ ਮੁਕਾਬਲੇ, ਟੱਡੇ ਪਾੜ, third torture, third degree torture, ਇੱਕ ਪੀੜ੍ਹੀ ਸਾਡੀ ਉੱਥੇ ਜ਼ਾਇਆ ਹੋਈ। ਦੂਸਰੀ ਪੀੜ੍ਹੀ ਸਾਡੀ ਨਸ਼ੇ ਨੇ ਖਪਤ ਕੀਤੀ ਹੈ। ਮੈਂ ਨਾਭੇ ਜੇਲ੍ਹ 'ਚ ਰਹਿ ਕੇ ਆਇਆ, ਮਾਫ ਕਰਨਾ, ਚੰਗਾ ਨਹੀਂ ਲੱਗਦਾ। ਅਗਰ 1000 ਆਦਮੀ ਉੱਥੇ ਨਜ਼ਰਬੰਦ ਹੈ, 900 ਬੰਦਾ ਗੋਲੀਆਂ ਤੇ ਲੱਗਾ ਹੋਇਆ, ਉੱਥੇ ਕੋਈ ਡੀ ਐਡਿਕਸ਼ਨ ਨਹੀਂ ਗੀ, ਕੋਈ ਨਸ਼ਾ ਛੁਡਾਊ ਪ੍ਰੋਗਰਾਮ, ਉਹ ਨਸ਼ਾ ਵਧਾਊ ਪ੍ਰੋਗਰਾਮ, ਔਰ ਹਰ ਕਿਸਮ ਦਾ ਨਸ਼ਾ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ ਵਿੱਚ ਹਰ ਕਿਸਮ ਦਾ ਨਸ਼ਾ ਚਾਰ ਦੀਵਾਰੀ ਦੇ ਅੰਦਰ ਹੈ। ਤੀਸਰੀ ਪੀੜ੍ਹੀ ਸਾਡੀ ਆ, ਜਿੰਨੇ ਤੁਸੀਂ ਬੈਠੇ ਹੋ, ਸਭ ਦੇ ਬੱਚੇ ਵਿਦੇਸ਼ਾਂ ਦੇ ਵਿੱਚ, ਲੱਖਾਂ ਦੀ ਤਾਦਾਦ ਵਿੱਚ ਪਿਛਲੇ ਕੁਝ ਸਾਲਾਂ 'ਚ ਸਾਡੇ ਬੱਚੇ ਇੱਥੋਂ ਉਦਾਸ ਹੋ ਕੇ, ਇੱਥੋਂ ਹਤਾਸ਼ ਹੋ ਕੇ, ਕੋਈ 50 ਲੱਖ ਰੁਪਇਆ ਖਰਚ ਕੇ ਜਾ ਰਿਹਾ, ਕੋਈ 25 ਲੱਖ ਰੁਪਇਆ ਖਰਚ ਕੇ ਜਾ ਰਿਹਾ। ਰਿਪੋਰਟ ਅਨੁਸਾਰ ਹਰ ਸਾਲ ਇਕੱਲੇ ਕੈਨੇਡਾ ਦੇ ਵਿੱਚ 1 ਲੱਖ ਨੌਜਵਾਨ ਸਾਡਾ ਵਿਦੇਸ਼ਾਂ ਵਿੱਚ ਜਾ ਰਿਹਾ। 3 ਕਰੋੜ ਆਬਾਦੀ ਚੋਂ ਹੁਣ ਤੱਕ ਘੱਟੋ ਘੱਟ ਕਹਿਣ ਲੱਗਿਆ 70 ਲੱਖ ਪੰਜਾਬ ਦੇ ਬਾਸ਼ਿੰਦੇ ਇੱਥੋਂ ਲਾਚਾਰ, ਬੇਬਸ, ਮਜਬੂਰ, ਨਾਰਾਜ਼ ਹੋ ਕੇ ਵਿਦੇਸ਼ਾਂ ਵਿੱਚ ਚਲੇ ਗਏ ਨੇ।